ਕਿਸਾਨ ਵੀਰਾਂ ਨੂੰ ਇੱਕ ਅਪੀਲ ਕਰਨੀ ਚਾਹਾਂਗਾ।
ਜੀ ਬਿਲਕੁਲ ਸਰ।
ਜਿਸ ਤਰ੍ਹਾਂ ਤੁਸੀਂ ਆਮ ਸੁਣਿਆ ਹੋਊਗਾ, ਇੱਕ ਪੀਐਮ ਕਿਸਾਨ ਨਿਧੀ ਸਨਮਾਨ ਯੋਜਨਾ ਸਰਕਾਰ ਵੱਲੋਂ ਛੇ ਹਜ਼ਾਰ ਰੁਪਈਏ ਸਾਲ ਦੇ ਵਿੱਚ ਪ੍ਰਤੀ ਕਿਸਾਨ ਦਿੱਤੇ ਜਾਂਦੇ ਆ।
ਹਾਂਜੀ, ਬਿਲਕੁਲ ਬਿਲਕੁਲ।
ਉਹਦੇ ਵਾਸਤੇ ਨਾ ਪਿਛਲੇ ਸਮੇਂ ਦੇ ਵਿੱਚ ਇਹ ਹੋਇਆ, ਕੁਝ ਕਿਸਾਨਾਂ ਦੀ ਜਿਹੜੀ ਇਹ ਪੇਮੈਂਟ ਆ ਰੁਕ ਗਈ ਆ। ਉਹਦੇ ਦੋ ਤਿੰਨ ਕਾਰਨ ਹੋ ਸਕਦੇ ਆ।
ਹਾਂਜੀ ਹਾਂ, ਠੀਕ ਹੈ ਸਰ।
ਉਹਦੇ ਵਿੱਚ ਇੱਕ ਤਾਂ ਕਿਸਾਨ ਦਾ ਜਿਹੜਾ ਆਧਾਰ ਕਾਰਡ ਆ ਉਹ ਬੈਂਕ ਦੇ ਨਾਲ ਜੁੜਿਆ ਹੋਇਆ ਹੋਣਾ ਚਾਹੀਦਾ ਹੈਗਾ।
ਜੀ ਜੀ ਜੀ
ਦੂਸਰਾ ਉਹਦੀ ਈ ਕੇ ਵਾਈ ਸੀ ਕਰਵਾਈ ਹੋਣੀ ਚਾਹੀਦੀ ਆ।
ਜੀ ਸਰ।
ਜੇ ਇਹ ਜੇ ਦੋਨਾਂ ਦੋ ਚੀਜ਼ਾਂ ਦੇ ਵਿੱਚੋਂ ਇੱਕ ਵੀ ਚੀਜ਼ ਨਹੀਂ ਹੋਊਗੀ ਤਾਂ ਜਿਹੜੀ ਅਗਲੀ ਕਿਸ਼ਤ ਆ ਉਹ ਕਿਸਾਨ ਨੂੰ ਨਹੀਂ ਪ੍ਰਾਪਤ ਹੋ ਸਕੂਗੀ।
ਠੀਕ ਠੀਕ ਸਰ।
ਤੇ ਮੈਂ ਤੁਹਾਡੇ ਜਰੀਏ ਕਿਸਾਨਾਂ ਨੂੰ ਅਪੀਲ ਕਰਨੀ ਚਾਹਾਂਗਾ, ਬੇਨਤੀ ਕਰਨਾ ਚਾਹਾਂਗਾ ਵੀ ਕਿਸੇ ਕਿਸਾਨ ਵੀਰ ਦਾ ਕੋਈ ਆਧਾਰ ਕਾਰਡ ਲਿੰਕ ਨਹੀਂ ਹੋਇਆ ਬੈਂਕ ਦੇ ਨਾਲ ਜਾਂ ਈ ਕੇ ਵਾਈ ਸੀ ਨਹੀਂ ਹੋਈ ਤਾਂ ਉਹ ਸਾਡੇ ਦਫ਼ਤਰ ਨਾਲ ਤਾਲਮੇਲ ਕਰਕੇ ਜਾਂ ਕਾਮਨ ਸਰਵਿਸ ਸੈਂਟਰ ਆ ਉੱਥੇ ਜਾਂ ਆਪਦੇ ਮੋਬਾਈਲ ਤੋਂ, ਮਤਲਬ ਕਿਤੋਂ ਵੀ ਉਹ ਈ ਕੇ ਵਾਈ ਸੀ ਜ਼ਰੂਰ ਕਰਵਾਉਣ ਤਾਂ ਕਿ ਉਹ ਇਹ ਜੋ ਮਹੱਤਵਪੂਰਨ ਸਕੀਮ ਆ ਉਹਦਾ ਫਾਇਦਾ ਲੈ ਸਕਣ।
ਜੀ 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 ਜੀ, ਠੀਕ ਠੀਕ। ਹਾਂਜੀ ਹਾਂ, ਹਾਂਜੀ ਜੀ। ਵਾਹ ਜੀ ਵਾਹ। ਜੇ ਆਪਾਂ Atma Scheme ਦੀ ਗੱਲ ਕਰੀਏ, ਇਹ ਸਕੀਮ ਹੈ ਕੀ ਹੈ, ਇਹਦਾ ਫਾਇਦਾ ਲੋਕ ਕਿਵੇਂ ਲੈ ਸਕਦੇ ਨੇ?
ਖੇਤੀਬਾੜੀ ਵਿਭਾਗ ਵੱਲੋਂ ਆਤਮਾ ਨਾਮ ਦੀ ਸਕੀਮ ਆ ਜੋ ਕਿਸਾਨਾਂ ਦੀ ਹਿੱਤ ਵਾਸਤੇ ਚਲਾਈ ਜਾ ਰਹੀ ਹੈ।
ਜੀ
ਜੋ ਆਤਮਾ ਹੈ ਇਹਦਾ ਫੁੱਲ ਫਾਰਮ ਹੈ ਐਗਰੀਕਲਚਰ ਟੈਕਨਾਲੋਜੀ ਮੈਨੇਜਮੈਂਟ ਏਜੰਸੀ। ਇਹਦਾ ਜਿਹੜਾ ਮੇਨ ਮਕਸਦ ਹੈ ਕਿਸਾਨਾਂ ਨੂੰ ਟ੍ਰੇਨਿੰਗ ਕਰਾਉਣ ਦਾ।
ਜੀ ਸਰ। ਜੀ
ਜੋ ਲੈਬੋਰਟਰੀ ਦੇ ਵਿੱਚ ਖੋਜਾਂ ਹੁੰਦੀਆਂ ਨੇ ਉਹ ਕਿਸਾਨਾਂ ਦੇ ਖੇਤਾਂ ਤੱਕ ਆਪਾਂ ਕਿਵੇਂ ਲਿਜਾ ਸਕਦੇ ਹਾਂ, ਕਿਸਾਨ ਉਹਦਾ ਵੱਧ ਤੋਂ ਵੱਧ ਕਿਵੇਂ ਫਾਇਦਾ ਲੈ ਸਕਦੇ ਨੇ, ਮੇਨ ਇਹਦਾ ਮੰਤਵ ਇਹ ਆ।
ਹਾਂਜੀ, ਠੀਕ ਹੈ,
ਦੂਸਰਾ ਇਹਦੇ ਵਿੱਚ ਆਪਾਂ ਕਿਸਾਨਾਂ ਨੂੰ ਕਿਸਾਨ ਗਰੁੱਪ ਦੇ ਵਿੱਚ ਕਿਸਾਨ ਇੱਕ ਗਰੁੱਪ ਬਣਾ ਸਕਦੇ ਆ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਖੇਤੀਬਾੜੀ ਜਾਂ ਸਹਾਇਕ ਧੰਦੇ ਧੰਦਿਆਂ ਦੇ ਨਾਲ ਸੰਬੰਧਿਤ ਕੋਈ ਵੀ ਟ੍ਰੇਨਿੰਗ ਆ, ਚਾਹੇ ਉਹ ਮੱਛੀ ਪਾਲਣ ਦੀ ਹੈ, ਚਾਹੇ ਖੁੰਭ ਪਾਲਣ ਦੀ ਹੈ, ਚਾਹੇ ਸ਼ਹਿਦ ਦੀ ਹੈ, ਚਾਹੇ ਸਿਲਾਈ ਕਢਾਈ ਦੀ ਹੈ, ਚਾਹੇ ਅਚਾਰ ਬਣਾਉਣ ਦੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਜੀ, ਠੀਕ ਹੈ
ਮੇਰੇ ਕਹਿਣ ਦਾ ਮਤਲਬ ਖੇਤੀਬਾੜੀ ਦੇ ਨਾਲ ਸੰਬੰਧਿਤ ਕੋਈ ਵੀ ਟ੍ਰੇਨਿੰਗ ਆ ਉਹ ਵਿਭਾਗ Atma Scheme ਦੇ ਤਹਿਤ ਆਪਣੇ ਖਰਚੇ ਤੇ, ਚਾਹੇ ਉਹ ਐਗਰੀਕਲਚਰ ਯੂਨੀਵਰਸਿਟੀ ਆ ਉੱਥੇ ਜਾਂ ਕੋਈ ਹੋਰ ਨਾਲ ਦੀ ਸਟੇਟ ਦੇ ਵਿੱਚ ਕੋਈ ਐਗਰੀਕਲਚਰ ਯੂਨੀਵਰਸਿਟੀ ਆ ਜਾਂ ਕੋਈ ਹੋਰ ਸੰਸਥਾ, ਉੱਥੇ ਇਹ ਇਸ Atma Scheme ਦੇ ਵਿੱਚੋਂ ਟ੍ਰੇਨਿੰਗ ਕਰਵਾਈ ਜਾਂਦੀ ਆ।
ਜੀ। ਹਾਂਜੀ ਹਾਂਜੀ ਜੀ, ਠੀਕ ਜੀ
ਇਸ ਵਾਸਤੇ ਸਰਕਾਰ ਵੱਲੋਂ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਆ ਉੱਤੇ ਕਾਫੀ ਜ਼ੋਰ ਦਿੱਤਾ ਗਿਆ। ਉਸ ਵਾਸਤੇ ਸਰਕਾਰ ਵੱਲੋਂ ਪੰਦਰਾਂ ਸੌ ਰੁਪਈਏ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨ ਦੇ ਅਕਾਊਂਟ ਦੇ ਵਿੱਚ ਪਾਇਆ ਜਾਂਦਾ ਹੈਗਾ।
ਜੀ ਹਾਂਜੀ ਜੀ
ਉਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਇਹ ਤੋਂ ਕਿਸਾਨ ਭੱਜਦਾ, ਇਹਦੇ ਵਿੱਚ ਦੋ ਤਿੰਨ ਇਹਦੀਆਂ ਜ਼ਰੂਰਤਾਂ ਨੇ।
ਹਾਂਜੀ ਹਾਂ ਜੀ
ਜਦੋਂ ਆਪਾਂ ਝੋਨੇ ਦੀ ਸਿੱਧੀ ਬਿਜਾਈ ਕਰਦੇ ਹਾਂ ਤਾਂ ਉਹਦੇ ਵਾਸਤੇ ਇੱਕ ਜ਼ਰੂਰੀ ਕੰਡੀਸ਼ਨ ਆ ਵੀ ਜਿਹੜੀ ਮਿੱਟੀ ਆ ਉਹ ਡਾਕਰ ਹੋਣੀ ਚਾਹੀਦੀ ਆ।
ਹਾਂਜੀ ਹਾਂ ਜੀ
ਰੇਤਲੀ ਮਿੱਟੀ ਦੇ ਵਿੱਚ ਆਪਾਂ ਬਿਲਕੁਲ ਹੀ ਨਹੀਂ ਕਰਨਾ ਹੈਗਾ। ਜੇ ਕਰਾਂਗੇ ਤਾਂ ਉਹ ਨਹੀਂ ਹੋ ਪਾਏਗਾ, ਕਿਉਂਕਿ ਇਹਦੇ ਵਿੱਚ ਲੋਹੇ ਤੱਤ ਦੀ ਘਾਟ ਆ ਜਾਂਦੀ ਆ ਤੇ ਉਹ ਰੇਤਲੀ ਜ਼ਮੀਨ ਦੇ ਵਿੱਚ ਆਪਾਂ ਪੂਰਾ ਨਹੀਂ ਕਰ ਸਕਦੇ।
ਜੀ ਜੀ ਹਾਂਜੀ,
ਤੇ ਉਹਦੇ ਵਿੱਚ ਦੋਸ਼ ਇਹ ਲੱਗਦਾ ਵੀ ਸ਼ਾਇਦ ਇਹ ਟੈਕਨੀਕ ਦੇ ਵਿੱਚ ਕੋਈ ਕਮੀ ਰਹਿੰਦੀ ਹੈ।
ਠੀਕ ਆ। ਕਮੀ ਆ।
ਟੈਕਨੀਕ ਵਿੱਚ ਕੋਈ ਕਮੀ ਨਹੀਂ ਹੈਗੀ।
ਸੋ ਮਤਲਬ ਅਸੀਂ ਜ਼ਿਆਦਾਤਰ ਦੋ ਫਸਲਾਂ ਦੀ ਡਿਪੈਂਡ ਆ ਜ਼ਿਆਦਾਤਰ, ਜਿਹੜੀਆਂ ਜਿਵੇਂ ਸਾਡੀਆਂ ਦਾਲਾਂ ਹੋ ਗਈਆਂ, ਮੱਕੀ ਹੋ ਗਈ, ਇਹ ਤੋਂ ਵੀ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਇਹਦਾ ਰੀਜ਼ਨ ਕੀ ਹੈ? ਇਹ ਵੀ ਅਵੇਅਰਨੈਸ ਦੀ ਘਾਟ ਆ ਜਾਂ ਇਹਨੂੰ ਪ੍ਰੋਪਰ ਅੱਗੇ ਆਪਾਂ ਕਹਿ ਦਈਏ ਵੀ ਇਹਦੀ ਮਾਰਕੀਟ ਨਹੀਂ ਹੈ?
ਬੜਾ ਵਧੀਆ ਸਵਾਲ ਆ ਤੁਹਾਡਾ। ਜਿਹੜਾ ਝੋਨਾ ਹੈਗਾ, ਉਹ ਕਿਸਾਨ ਇਸੇ ਕਰਕੇ ਕਿ ਉਹਦੀ ਪ੍ਰੋਕਿਉਰਮੈਂਟ ਕਾਫੀ ਸੌਖੀ ਹੋ ਜਾਂਦੀ ਹੈ, ਇਸ ਕਰਕੇ ਉਹ ਕਰਦੇ ਆ ਰਹੇ ਨੇ।
ਜੀ ਜੀ
ਪਰ ਇਹਦੇ ਨਾਲ ਆਪਣਾ ਜ਼ਮੀਨ ਦਾ ਪਾਣੀ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਆਏ ਸਾਲ ਹੇਠਾਂ ਜਾਈ ਜਾਂਦਾ।
ਬਿਲਕੁਲ ਬਿਲਕੁਲ
ਇਸ ਵਾਸਤੇ ਸਰਕਾਰ ਨੇ ਇੱਕ ਐਤਕੀ ਫਸਲੀ ਵਿਭਿੰਨਤਾ ਦੇ ਵਿੱਚ ਬਹੁਤ ਹੀ ਅੱਛੀ ਸਕੀਮ ਲੈ ਕੇ ਆਂਦੀ ਆ।
ਜੀ।
ਉਹਦੇ ਵਾਸਤੇ ਜੋ ਵੀ ਕਿਸਾਨ ਝੋਨੇ ਤੋਂ ਹਟ ਕੇ ਬਦਲਵੀਂ ਕੋਈ ਵੀ ਫਸਲ ਬੀਜੂਗਾ, ਚਾਹੇ ਕੋਈ ਤੇਲ ਬੀਜ ਆ, ਚਾਹੇ ਕੋਈ ਦਾਲ ਆ, ਚਾਹੇ ਕੋਈ ਮਤਲਬ ਅਨਾਜ ਮੱਕੀ ਹੈਗੀ ਆ, ਕੋਈ ਵੀ ਫਸਲ ਬੀਜਦਾ ਝੋਨੇ ਤੋਂ ਹਟ ਕੇ, ਤਾਂ ਉਹਨੂੰ ਸੱਤ ਹਜ਼ਾਰ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਕਿਸਾਨ ਦੇ ਅਕਾਊਂਟ ਦੇ ਵਿੱਚ ਸਿੱਧਾ ਟਰਾਂਸਫਰ ਕੀਤਾ ਜਾਵੇਗਾ।
ਹਾਂਜੀ ਜੀ ਹਾਂਜੀ ਹਾਂਜੀ ਮੱਕੀ ਹੈਗੀ, ਹਾਂਜੀ ਹਾਂ ਜੀ। ਤੇ ਬੀਜ ਨੇ ਜਾਂ ਆਪਣੀ ਜੀਰੀ ਦੇ ਵੀ ਕਾਫੀ ਸਾਰੇ ਬੀਜ ਨੇ, ਉਹ ਬੀਜਾਂ ਦੇ ਵੀ ਕੋਈ ਤੁਹਾਡੇ ਵੱਲੋਂ subsidy ਦਿੱਤੀ ਜਾਂਦੀ ਹੈ?
ਬੀਜਾਂ ਤੇ ਵੀ ਜਿਸ ਤਰ੍ਹਾਂ ਮੈਂ ਜਿਹੜੇ ਤੁਹਾਨੂੰ ਪੋਰਟਲ ਦੱਸਿਆ agri machinery P B dot com, ਉਸੇ ਉੱਪਰ ਹੀ ਜਦੋਂ ਆਪਾਂ ਝੋਨਾ ਕੱਟ ਲਾਂਗੇ ਤਾਂ ਉਸ ਪੋਰਟਲ ਦੇ ਉੱਤੇ ਆਪਾਂ ਇਹ ਕਣਕ ਦੇ ਬੀਜ ਦੀ ਵੀ ਖਰੀਦ ਕਰ ਸਕਦੇ ਹਾਂ ਤੇ ਉਹਦੇ ਤੇ ਵੀ ਦੋ ਹਜ਼ਾਰ ਪ੍ਰਤੀ ਕਿਸਾਨ subsidy ਡਾਇਰੈਕਟ ਕਿਸਾਨ ਦੇ ਅਕਾਊਂਟ ਦੇ ਵਿੱਚ ਦਿੱਤੀ ਜਾਂਦੀ ਹੈ।
ਹਾਂਜੀ, ਅੱਛਾ ਜੀ, ਹਾਂਜੀ ਹਾਂ, ਠੀਕ
ਜਦੋਂ ਕੋਈ ਵੀ ਖੇਤੀ ਇਨਪੁੱਟ ਲੈਂਦੇ ਆ, ਚਾਹੇ ਉਹ ਖਾਦ ਆ, ਚਾਹੇ ਕੋਈ ਕੀੜੇਮਾਰ ਦਵਾਈ ਆ, ਚਾਹੇ ਬੀਜ ਆ, ਤਾਂ ਦੁਕਾਨਦਾਰ ਤੋਂ ਉਹਦਾ ਪੱਕਾ ਬਿੱਲ ਜ਼ਰੂਰ ਲਿਆ ਜਾਵੇ।
ਜੀ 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 ਸਰ,
ਅਸੀਂ ਸਾਰੇ ਕਿਸਾਨ ਆਪਣੇ ਡੀਲਰਾਂ ਨੂੰ ਜ਼ਿਲ੍ਹੇ ਦੇ ਵਿੱਚ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਉਹ ਕੋਈ ਵੀ ਕਿਸਾਨ ਉਹਨਾਂ ਤੋਂ ਕਿਸੇ ਤਰ੍ਹਾਂ ਦੀ ਕੋਈ ਖੇਤੀ ਸਮੱਗਰੀ ਲੈਂਦਾ ਤਾਂ ਉਹਦਾ ਪੱਕਾ ਬਿੱਲ ਜ਼ਰੂਰ ਦੇਣ।
ਜੀ
ਫਿਰ ਵੀ ਜੇ ਕਿਸੇ ਕਿਸਾਨ ਵੀਰ ਨੂੰ ਬਿੱਲ ਲੈਣ ਦੇ ਵਿੱਚ ਜਾਂ ਕਿਸੇ ਕੁਆਲਿਟੀ ਪ੍ਰਤੀ ਕਿਸੇ ਤਰ੍ਹਾਂ ਦੀ ਕੋਈ ਸ਼ੱਕ ਜਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ, ਤਾਂ ਉਹ ਸਾਡੇ ਬਲਾਕ ਲੈਵਲ ਦੇ ਦਫ਼ਤਰਾਂ ਨਾਲ ਤਾਲਮੇਲ ਕਰ ਸਕਦਾ।
ਠੀਕ ਆ, ਹਾਂਜੀ ਹਾਂ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਹਿਲਾਂ ਤੋਂ ਪਤਾ ਹੀ ਹੈ ਕਿ ਆਪਣੇ ਚੈਨਲ ਤੇ ਜਿਵੇਂ ਆਪਾਂ ਲੈਂਡ ਰਿਕਾਰਡ ਬਾਰੇ ਜਾਂ ਹੋਰ ਪੰਜਾਬ ਦੀਆਂ ਵੱਖ-ਵੱਖ ਅਦਾਰੇ ਦੀਆਂ ਜੋ ਵੀ ਸਕੀਮਾਂ ਨੇ, ਉਹ ਆਪਾਂ ਟਾਈਮ ਟੂ ਟਾਈਮ ਤੁਹਾਡੇ ਨਾਲ ਸ਼ੇਅਰ ਕਰਦੇ ਆ ਰਹੇ ਹਾਂ ਵੀ ਉਹ ਸਕੀਮਾਂ ਦਾ ਸਾਡੇ ਆਮ ਲੋਕ ਕਿਵੇਂ ਫਾਇਦਾ ਲੈ ਸਕਣ। ਸੋ ਅੱਜ ਆਪਾਂ ਜਿਸ ਸਕੀਮ ਬਾਰੇ ਜਾਣਕਾਰੀ ਲੈਣੀ ਆ, ਉਹ ਆਪਾਂ ਨੇ ਕੁਝ ਦਿਨ ਪਹਿਲਾਂ ਇੱਕ ਪੋਸਟ ਪਾਈ ਸੀ ਕਿ atma scheme ਕੀ ਆ, ਉਹਦੇ ਵਿੱਚ ਉਹਦੇ ਕੰਮ ਕੀ ਨੇ, ਉਹਨੂੰ ਅਸੀਂ ਫਾਇਦਾ ਕਿਵੇਂ ਲੈ ਸਕਦੇ ਹਾਂ। ਖਾਸ ਕਰਕੇ ਸਾਡੇ ਕਿਸਾਨ ਵੀਰਾਂ ਦਾ ਇੱਕ ਮੇਨ ਸਵਾਲ ਰਹਿੰਦਾ ਕਿ ਜੋ ਸਾਡੇ ਖੇਤੀਬਾੜੀ ਦੇ ਸਾਧਨ ਨੇ ਜਾਂ ਸੰਦਾਂ ਦੀ ਗੱਲ ਕਰੀਏ ਆਪਾਂ, ਉਹ 'ਤੇ subsidy ਕਿਵੇਂ ਮਿਲਦੀ ਆ, ਉਹਦਾ ਪ੍ਰੋਸੈਸ ਕੀ ਆ। ਸੋ ਇਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਸਾਡੇ ਖੇਤੀਬਾੜੀ ਜ਼ਿਲ੍ਹੇ ਦੇ ਮੁੱਖ ਆਫੀਸਰ ਡਾਕਟਰ ਜਸਵਿੰਦਰ ਸਿੰਘ ਜੀ ਸਾਡੇ ਚੈਨਲ ਨਾਲ ਜੁੜੇ ਨੇ। ਸਰ, ਤੁਹਾਡਾ ਸਵਾਗਤ ਕਰਦੇ ਹਾਂ, ਨਮਸਕਾਰ ਜੀ।
ਧੰਨਵਾਦ ਜੀ ਬਹੁਤ ਬਹੁਤ।
ਹੋਰ ਸਰ ਵਧੀਆ ਜੀ, ਠੀਕ ਠਾਕ ਜੀ?
ਹਾਂਜੀ ਸਰ।
ਦੀ ਗੱਲ ਕਰੀਏ, ਇਹ ਸਕੀਮ ਹੈ ਕੀ ਹੈ, ਇਹਦਾ ਫਾਇਦਾ ਲੋਕ ਕਿਵੇਂ ਲੈ ਸਕਦੇ ਨੇ?
ਖੇਤੀਬਾੜੀ ਵਿਭਾਗ ਵੱਲੋਂ ਆਤਮਾ ਨਾਮ ਦੀ ਸਕੀਮ ਆ ਜੋ ਕਿਸਾਨਾਂ ਦੀ ਹਿੱਤ ਵਾਸਤੇ ਚਲਾਈ ਜਾ ਰਹੀ ਹੈ।
ਜੀ
ਜੋ ਆਤਮਾ ਹੈ, ਇਹਦਾ ਫੁੱਲ ਫਾਰਮ ਹੈ ਐਗਰੀਕਲਚਰ ਟੈਕਨਾਲੋਜੀ ਮੈਨੇਜਮੈਂਟ ਏਜੰਸੀ।
ਜੀ ਸਰ
ਇਹਦਾ ਜਿਹੜਾ ਮੇਨ ਮਕਸਦ ਹੈ ਕਿਸਾਨਾਂ ਨੂੰ ਟ੍ਰੇਨਿੰਗ ਕਰਾਉਣ ਦਾ।
ਜੀ
ਜੋ ਲੈਬੋਰਟਰੀ ਦੇ ਵਿੱਚ ਖੋਜਾਂ ਹੁੰਦੀਆਂ ਨੇ, ਉਹ ਕਿਸਾਨਾਂ ਦੇ ਖੇਤਾਂ ਤੱਕ ਆਪਾਂ ਕਿਵੇਂ ਲਿਜਾ ਸਕਦੇ ਹਾਂ, ਕਿਸਾਨ ਉਹਦਾ ਵੱਧ ਤੋਂ ਵੱਧ ਕਿਵੇਂ ਫਾਇਦਾ ਲੈ ਸਕਦੇ ਨੇ, ਮੇਨ ਇਹਦਾ ਮੰਤਵ ਇਹ ਆ।
ਹਾਂਜੀ ਠੀਕ ਹੈ,
ਦੂਸਰਾ, ਇਹਦੇ ਵਿੱਚ ਆਪਾਂ ਕਿਸਾਨਾਂ ਨੂੰ ਕਿਸਾਨ ਗਰੁੱਪ ਦੇ ਵਿੱਚ, ਕਿਸਾਨ ਇੱਕ ਗਰੁੱਪ ਬਣਾ ਸਕਦੇ ਆ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਖੇਤੀਬਾੜੀ ਜਾਂ ਸਹਾਇਕ ਧੰਦੇ ਧੰਦਿਆਂ ਦੇ ਨਾਲ ਸੰਬੰਧਿਤ ਕੋਈ ਵੀ ਟ੍ਰੇਨਿੰਗ ਆ, ਚਾਹੇ ਉਹ ਮੱਛੀ ਪਾਲਣ ਦੀ ਹੈ, ਚਾਹੇ ਖੁੰਭ ਪਾਲਣ ਦੀ ਹੈ, ਚਾਹੇ ਸ਼ਹਿਦ ਦੀ ਹੈ, ਚਾਹੇ ਸਿਲਾਈ ਕਢਾਈ ਦੀ ਹੈ, ਚਾਹੇ ਅਚਾਰ ਬਣਾਉਣ ਦੀ ਹੈ, ਮੇਰੇ ਕਹਿਣ ਦਾ ਮਤਲਬ ਖੇਤੀਬਾੜੀ ਦੇ ਨਾਲ ਸੰਬੰਧਿਤ ਕੋਈ ਵੀ ਟ੍ਰੇਨਿੰਗ ਆ, ਉਹ ਵਿਭਾਗ atma scheme ਦੇ ਤਹਿਤ ਆਪਣੇ ਖਰਚੇ ਤੇ, ਚਾਹੇ ਉਹ ਐਗਰੀਕਲਚਰ ਯੂਨੀਵਰਸਿਟੀ ਆ ਉੱਥੇ ਜਾਂ ਕੋਈ ਹੋਰ ਨਾਲ ਦੀ ਸਟੇਟ ਦੇ ਵਿੱਚ ਕੋਈ ਐਗਰੀਕਲਚਰ ਯੂਨੀਵਰਸਿਟੀ ਆ ਜਾਂ ਕੋਈ ਹੋਰ ਸੰਸਥਾ, ਉੱਥੇ ਇਹ ਇਸ atma scheme ਦੇ ਵਿੱਚੋਂ ਟ੍ਰੇਨ ਕਰਵਾਈ ਜਾਂਦੀ ਆ।
ਠੀਕ ਹੈ ਜੀ, ਹਾਂਜੀ ਠੀਕ ਹੈ ਜੀ, ਹਾਂਜੀ ਹਾਂਜੀ। ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਜੀ। ਦੂਸਰਾ ਜੀ।
ਜੋ ਕਿਸਾਨਾਂ ਦੇ ਖੇਤ ਨੇ ਉਹਦੇ ਵਿੱਚ ਜੋ ਨਵੀਂ ਖੋਜ ਹੁੰਦੀ ਹੈ, ਉਹਦੇ ਪ੍ਰਦਰਸ਼ਨੀ ਪਲਾਂਟ ਉਹ ਕਿਸਾਨਾਂ ਦੇ ਖੇਤਾਂ ਵਿੱਚ ਲਗਾਏ ਜਾਂਦੇ ਆ, ਤਾਂ ਕਿ ਕਿਸਾਨ ਆਪਦੇ ਖੇਤ ਦੇ ਵਿੱਚ ਉਹ ਤਜਰਬਾ ਦੇਖ ਕੇ ਉਹ ਤੋਂ ਉਤਸ਼ਾਹਤ ਹੋ ਕੇ ਆਪਦੇ ਖੇਤ ਦੇ ਵਿੱਚ ਉਹਨੂੰ ਵੱਡੇ ਪੱਧਰ ਤੇ ਉਹ ਸਕੀਮ ਲਾਗੂ ਕਰ ਸਕਣ।
ਹਾਂਜੀ ਹਾਂ। ਜੀ। ਜੀ। ਹਾਂਜੀ ਹਾਂ। ਠੀਕ ਹੈ। ਜਿਹੜੀ ਆਪਾਂ ਇੱਕ ਟ੍ਰੇਨਿੰਗ ਦੀ ਗੱਲ ਕਰ ਰਹੇ ਹੋ ਤੁਸੀਂ, ਇਹਦੇ ਵਿੱਚ ਕੁਝ ਕੰਡੀਸ਼ਨ ਵੀ ਹੁੰਦੀ ਹੈ ਵੀ ਜੋ ਕਿਸਾਨ ਟ੍ਰੇਨਿੰਗ ਲੈ ਰਿਹਾ ਉਹ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਇੰਨਾ, ਜਾਂ ਉਹਦੇ ਵਿੱਚ ਕੋਈ ਲੇਡੀਜ਼ ਦੀ ਪ੍ਰੋਵੀਜ਼ਨ ਹੈ ਵੀ ਲੇਡੀਜ਼ ਵੀ ਇਹ ਟ੍ਰੇਨਿੰਗ ਦਾ ਹਿੱਸਾ ਬਣ ਸਕਦੇ ਨੇ?
ਲੇਡੀਜ਼ ਉਹਦੇ ਵਿੱਚ ਪਲੱਸ ਟੂ ਦੀ ਹੈ ਕੰਡੀਸ਼ਨ।
ਜੀ।
ਹਾਂਜੀ, ਉਹਦੇ ਵਿੱਚ ਪਲੱਸ ਟੂ ਤੱਕ ਲੇਡੀਜ਼ ਵੀ ਕਰ ਸਕਦੀਆਂ ਨੇ। ਜਿਸ ਤਰ੍ਹਾਂ ਕੋਈ ਗੰਡੋਆ ਖਾਦ ਬਣਾਉਣੀ ਹੈ, ਉਹ ਲੇਡੀਜ਼ ਕਰ ਸਕਦੀਆਂ ਨੇ।
ਹਾਂਜੀ ਹਾਂ। ਜੀ।
ਅਚਾਰ ਬਣਾਉਣੇ ਨੇ, ਕੋਈ ਸਰਫ ਬਣਾਉਣਾ ਹੈ, ਸੋਡਾ ਬਣਾਉਣਾ ਹੈ, ਇਹੋ ਜਿਹੀਆਂ ਜਿਹੜੀ ਟ੍ਰੇਨਿੰਗਾਂ ਉਹ ਲੇਡੀਜ਼ ਕਰ ਸਕਦੀਆਂ।
ਠੀਕ ਠੀਕ ਹੈ। ਇੱਕ ਸਰ ਇਹਦੇ ਵਿੱਚ ਹੋਰ ਮਤਲਬ ਸਵਾਲਾਂ ਤੇ ਆਪਾਂ ਗੱਲ ਕਰੀਏ ਕਿਸਾਨਾਂ ਦੀ, ਇੱਕ ਸਵਾਲ ਰਹਿੰਦਾ ਉਹਨਾਂ ਦਾ ਮੋਸਟਲੀ ਜਦੋਂ ਵੀ ਤੁਹਾਡੇ ਪਿੰਡਾਂ ਦੇ ਵਿੱਚ ਸੈਮੀਨਾਰ ਲੱਗਦੇ ਨੇ, ਅਕਸਰ ਆਪਣੇ ਲੋਕ ਇਹ ਸਵਾਲ ਕਰਦੇ ਨੇ ਕਿ ਤੁਸੀਂ ਸਾਨੂੰ ਸਬਸਿਡੀ ਵੱਖ-ਵੱਖ ਸੰਦਾਂ ਤੇ ਦੇ ਰਹੇ ਹੋ, ਉਹਦਾ ਪ੍ਰੋਸੈਸ ਕੀ ਹੈ?
ਹਾਂਜੀ,
ਕਈ ਜਦੋਂ ਮਤਲਬ ਪੰਜ ਕਿਸਾਨਾਂ ਨੂੰ ਸਬਸਿਡੀ ਮਿਲ ਗਈ, ਦਸ ਨੂੰ ਨਾ ਮਿਲੀ, ਜਿਹਨੂੰ ਨਹੀਂ ਮਿਲੀ ਉਹਦਾ ਜਿਹੜਾ ਕੁਐਸਚਨ ਆ ਉਹ ਜ਼ਿਆਦਾ ਹਾਈਲਾਈਟ ਹੁੰਦਾ।
ਇਹਦੇ ਵਿੱਚ ਇਹ ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਖੇਤੀਬਾੜੀ ਵਿਭਾਗ ਪੰਜਾਬ ਸਰਕਾਰ ਵੱਲੋਂ ਇਹ ਜਿਹੜੀ ਸਬਸਿਡੀ ਹੈ ਕਿਸਾਨਾਂ ਤੱਕ ਮੁਹੱਈਆ ਕਰਵਾਈ ਜਾਂਦੀ ਹੈ।
ਜੀ।
ਇਹਦੇ ਵਿੱਚ ਦੋ ਸਕੀਮਾਂ ਨੇ ਜੀ, C R M, crop residue management.
ਜੀ ਜੀ।
ਜਦੋਂ ਆਪਾਂ ਝੋਨੇ ਦੀ ਕਟਾਈ ਕਰ ਲੈਂਦੇ ਹਾਂ, ਉਹਦਾ ਜੋ ਨਾੜ ਬਚ ਜਾਂਦਾ ਹੈ ਉਹਦੀ ਆਪਾਂ ਕਿਵੇਂ ਸੰਭਾਲ ਕਰ ਸਕਦੇ ਹਾਂ ਬਿਨਾਂ ਜਲਾਏ।
ਠੀਕ ਹੈ ਸਰ। ਹਾਂਜੀ ਜੀ। ਹਾਂਜੀ। ਠੀਕ ਆ।
ਉਹਦੇ ਵਿੱਚ ਦੋ ਚੀਜ਼ਾਂ ਨੇ, ਇੱਕ ਤਾਂ ਇਨ ਸੀਟੂ, ਇੱਕ ਐਕਸ ਸੀਟੂ।
ਠੀਕ।
ਇਨ ਸੀਟੂ ਜੋ ਆਪਣਾ ਝੋਨੇ ਦਾ ਨਾੜ ਹੈ, ਕਣਕ ਦੀ ਬਿਜਾਈ ਤੋਂ ਪਹਿਲਾਂ ਆਪਾਂ ਉਹਦਾ ਪ੍ਰਬੰਧਨ ਜ਼ਮੀਨ ਦੇ ਵਿੱਚ ਰਲਾ ਕੇ ਕਿਵੇਂ ਕਰ ਸਕਦੇ ਹਾਂ, ਇਹ ਇਨ ਸੀਟੂ ਦੇ ਵਿੱਚ ਆਉਂਦਾ ਹੈ।
ਹਾਂਜੀ ਹਾਂ। ਰਾਈਟ।
ਇਹਦੇ ਵਿੱਚ ਅਲੱਗ-ਅਲੱਗ ਮਸ਼ੀਨਾਂ ਨੇ, ਜਿਸ ਤਰ੍ਹਾਂ ਜ਼ੀਰੋ ਟਿਲ ਡਰਿਲ ਹੈ, ਹੈਪੀ ਸੀਡਰ ਹੈ, ਸੁਪਰ ਸੀਡਰ ਹੈ, ਇਹ ਅਲੱਗ-ਅਲੱਗ ਮਸ਼ੀਨਾਂ ਨੇ ਜਿਹਦੇ ਨਾਲ ਜਿਹੜਾ ਨਾੜ ਆ ਉਹ ਜ਼ਮੀਨ ਦੇ ਵਿੱਚ ਆਪਾਂ ਉਹਨੂੰ ਵਾਹ ਸਕਦੇ ਹਾਂ ਅਤੇ ਅਗਲੀ ਜਿਹੜੀ ਫਸਲ ਆ ਕਣਕ ਦੀ ਉਹਨੂੰ ਬੜੇ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ।
ਜੀ ਜੀ ਜੀ। ਜੀ ਜੀ। ਹਾਂਜੀ ਹਾਂਜੀ।
ਦੂਸਰਾ ਇਹਦੇ ਵਿੱਚ ਹੈ ਐਕਸ ਸੀ ਟੂ।
ਠੀਕ ਹੈ ਜੀ।
ਐਕਸ ਸੀ ਟੂ ਦੇ ਵਿੱਚ ਇਹ ਆ ਵੀ ਜੋ ਆਪਣੇ ਨਾੜ ਬਚਿਆ ਹੈਗਾ ਉਹਦੀਆਂ ਆਪਾਂ ਗੰਢਾਂ ਬਣਾ ਕੇ ਉਹ ਖੇਤ ਦੇ ਵਿੱਚੋਂ ਚੱਕ ਸਕਦੇ ਹਾਂ ਅਤੇ ਜਿਹੜੀ ਅਗਲੀ ਫਸਲ ਆ ਉਹ ਬੀਜ ਸਕਦੇ ਹਾਂ।
ਹਾਂਜੀ ਹਾਂ। ਠੀਕ ਸਰ। ਹਾਂਜੀ।
ਇਹ ਇਸ ਵਾਸਤੇ ਇੱਕ ਪੰਜਾਬ ਸਰਕਾਰ ਖੇਤੀਬਾੜੀ ਵਿਭਾਗ ਵੱਲੋਂ agri machinery P B dot com ਨਾਮ ਦਾ ਪੋਰਟਲ ਹੈ।
ਜੀ ਜੀ।
ਜਦੋਂ ਇਹਦੀ ਐਡ ਆਉਂਦੀ ਆ ਇਹ ਮਸ਼ੀਨਰੀ 'ਤੇ ਸਬਸਿਡੀ 'ਤੇ, ਤਾਂ ਕਿਸਾਨ ਆਪਦੇ ਮੋਬਾਈਲ ਤੋਂ, ਆਪਦੇ ਲੈਪਟਾਪ ਤੋਂ ਜਾਂ ਕਿਸੇ ਕਾਮਨ ਸਰਵਿਸ ਸੈਂਟਰ ਤੋਂ ਇਹਦੇ ਵਾਸਤੇ ਅਪਲਾਈ ਕਰ ਸਕਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂ, ਠੀਕ ਹੈ
ਜਦੋਂ ਅਪਲਾਈ ਹੋ ਜਾਂਦਾ ਹੈ, ਉਸ ਤੋਂ ਬਾਅਦ ਉਹ ਕਿੰਨਾ ਫੰਡ ਹੈ ਸਰਕਾਰ ਵੱਲੋਂ ਅਤੇ ਕਿੰਨੀ ਮਸ਼ੀਨਰੀ ਦੀ ਡਿਮਾਂਡ ਆ, ਉਹਦੇ ਹਿਸਾਬ ਦੇ ਨਾਲ ਉਹ ਡਰਾ ਕੱਢਿਆ ਜਾਂਦਾ ਹੈ ਅਤੇ ਕਿਸਾਨਾਂ ਨੂੰ ਉਹ ਦਿੱਤਾ ਜਾਂਦਾ ਹੈ।
ਜੀ। ਹਾਂਜੀ ਹਾਂ, ਠੀਕ ਹੈ
ਇਹਦੇ ਵਿੱਚ ਕਿਸਾਨ ਇਕੱਲੇ ਤੌਰ 'ਤੇ, ਇੰਡੀਵਿਜੂਅਲ ਕਿਸਾਨ ਜਾਂ ਸੀ ਐਸ ਸੀ ਜਾਂ ਗਰੁੱਪ ਬਣਾ ਕੇ ਵੀ ਉਹ ਲੈ ਸਕਦਾ।
ਜੀ,
ਜਿਹੜਾ ਇਕੱਲਾ ਕਿਸਾਨ ਆ, ਉਹਨੂੰ ਪੰਜਾਹ ਪਰਸੈਂਟ ਤੱਕ ਸਬਸਿਡੀ ਆ, ਅਤੇ ਜੋ ਗਰੁੱਪ ਨੇ, ਗਰੁੱਪ ਦੇ ਵਿੱਚ ਕਿਸਾਨਾਂ ਦਾ ਗਰੁੱਪ ਹੋ ਸਕਦਾ, ਸੁਸਾਇਟੀ ਹੋ ਸਕਦੀ ਆ, ਕੋਆਪਰੇਟਿਵ ਸੁਸਾਇਟੀ, ਜਾਂ ਮਤਲਬ ਕੋਈ ਐਫ ਪੀ ਓ ਹੋ ਸਕਦਾ, ਉਹਦੇ ਵਿੱਚ ਅੱਸੀ ਪਰਸੈਂਟ ਤੱਕ ਕਿਸਾਨ ਗਰੁੱਪ ਸਬਸਿਡੀ ਲੈ ਸਕਦੇ।
ਠੀਕ ਹੈ ਜੀ ਜੀ, ਹਾਂਜੀ ਹਾਂਜੀ ਹਾਂਜੀ, ਓਕੇ, ਠੀਕ ਹੈ ਜੀ, ਠੀਕ ਆ। ਤੇ ਇੱਕ ਸਰ ਇਹਦੇ ਵਿੱਚ ਹੋਰ ਜਿਹੜੀ ਆਪਾਂ ਝੋਨੇ ਦੀ ਸਿੱਧੀ ਬਿਜਾਈ ਦਾ ਮਤਲਬ ਤੁਹਾਡੇ ਵਿਭਾਗ ਵੱਲੋਂ ਗੱਲ ਕਰੀ, ਬਹੁਤ ਜ਼ੋਰ ਦਿੱਤਾ ਜਾ ਰਿਹਾ ਕਿਸਾਨਾਂ ਨੂੰ।
ਹਾਂਜੀ।
ਕਈ ਕਿਸਾਨ ਇਹ ਤੋਂ ਭੱਜਦੇ ਜਾਂਦੇ ਨੇ, ਉਹ ਅਵੇਅਰਨੈਸ ਦੀ ਘਾਟ ਆ ਜਾਂ ਜਿਹੜਾ ਉਹਦਾ ਝਾੜ ਆ ਜਾਂ ਉਹ ਝਾੜ ਘੱਟ ਨਿਕਲ ਰਿਹਾ?
ਕਿਸਾਨੀ ਹਿੱਤ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਜਿਹੜਾ ਝੋਨਾ ਲਾਉਣ ਦੇ ਨਾਲ ਜ਼ਮੀਨ ਦਾ ਪਾਣੀ ਦਾ ਪੱਧਰ ਹੈ, ਉਹ ਦਿਨ ਬ ਦਿਨ ਆਏ ਸਾਲ ਨੀਵਾਂ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਉਸ ਵਾਸਤੇ ਸਰਕਾਰ ਵੱਲੋਂ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਆ, ਉਹ 'ਤੇ ਕਾਫੀ ਜ਼ੋਰ ਦਿੱਤਾ ਗਿਆ। ਉਸ ਵਾਸਤੇ ਸਰਕਾਰ ਵੱਲੋਂ ਪੰਦਰਾਂ ਸੌ ਰੁਪਈਏ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨ ਦੇ ਅਕਾਊਂਟ ਦੇ ਵਿੱਚ ਪਾਇਆ ਜਾਂਦਾ ਹੈਗਾ।
ਜੀ। ਹਾਂਜੀ ਜੀ,
ਉਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਇਹ ਤੋਂ ਕਿਸਾਨ ਭੱਜਦਾ, ਇਹਦੇ ਵਿੱਚ ਦੋ ਤਿੰਨ ਇਹਦੀਆਂ ਜ਼ਰੂਰਤਾਂ ਨੇ।
ਹਾਂਜੀ ਹਾਂ ਜੀ,
ਜਦੋਂ ਆਪਾਂ ਝੋਨੇ ਦੀ ਸਿੱਧੀ ਬਿਜਾਈ ਕਰਦੇ ਹਾਂ ਤਾਂ ਉਹਦੇ ਵਾਸਤੇ ਇੱਕ ਜ਼ਰੂਰੀ ਕੰਡੀਸ਼ਨ ਆ ਵੀ ਜਿਹੜੀ ਮਿੱਟੀ ਆ ਉਹ ਡਾਕਰ ਹੋਣੀ ਚਾਹੀਦੀ ਆ।
ਹਾਂਜੀ ਹਾਂ ਜੀ
ਰੇਤਲੀ ਮਿੱਟੀ ਦੇ ਵਿੱਚ ਆਪਾਂ ਬਿਲਕੁਲ ਹੀ ਨਹੀਂ ਕਰਨਾ ਹੈਗਾ। ਜੇ ਕਰਾਂਗੇ ਤਾਂ ਉਹ ਅੱਛ ਨਹੀਂ ਹੋ ਪਾਏਗਾ, ਕਿਉਂਕਿ ਇਹਦੇ ਵਿੱਚ ਲੋਹੇ ਤੱਤ ਦੀ ਘਾਟ ਆ ਜਾਂਦੀ ਆ ਅਤੇ ਉਹ ਰੇਤਲੀ ਜ਼ਮੀਨ ਦੇ ਵਿੱਚ ਆਪਾਂ ਪੂਰਾ ਨਹੀਂ ਕਰ ਸਕਦੇ।
ਜੀ ਜੀ, ਹਾਂਜੀ,
ਅਤੇ ਉਹਦੇ ਵਿੱਚ ਦੋਸ਼ ਇਹ ਲੱਗਦਾ ਵੀ ਸ਼ਾਇਦ ਇਹ ਟੈਕਨੀਕ ਦੇ ਵਿੱਚ ਕੋਈ ਕਮੀ ਰਹਿੰਦੀ ਹੈ।
ਠੀਕ ਆ, ਕਮੀ ਆ,
ਟੈਕਨੀਕ ਵਿੱਚ ਕੋਈ ਕਮੀ ਨਹੀਂ ਹੈਗੀ। ਉਹਦੇ ਵਾਸਤੇ ਜ਼ਰੂਰੀ ਆ ਡਾਕਰ ਜ਼ਮੀਨ।
ਠੀਕ ਆ,
ਅਤੇ ਦੂਸਰਾ ਹੈਗਾ ਇਹਦੇ ਵਿੱਚ ਨਦੀਨਾਂ ਦਾ ਹੈਗਾ।
ਠੀਕ ਹੈ ਸਰ,
ਨਦੀਨਾਂ ਦੇ ਵਾਸਤੇ ਇੱਕ ਸ਼ੁਰੂ ਦੇ ਸ਼ੁਰੂ ਦੇ ਵਿੱਚ ਜਦੋਂ ਆਪਾਂ ਬੀਜ ਲੈਂਦੇ ਹਾਂ, ਪੈਂਡੀਮੈਥਲੀਨ ਦਵਾਈ ਆਉਂਦੀ ਆ, ਉਹ ਆਪਾਂ ਸਪਰੇਅ ਕਰਨੀ ਆ ਬੀਜਣ ਤੋਂ ਬਾਅਦ, ਨਦੀਨ ਉੱਗਣ ਤੋਂ ਪਹਿਲਾਂ, ਅਤੇ ਤਰ ਪੂਰਾ ਹੋਣਾ ਚਾਹੀਦੀ ਹੈ ਜ਼ਮੀਨ, ਅਤੇ ਆਪਾਂ ਉਹ ਪਿੱਛੇ ਨੂੰ ਮੁੜ ਕੇ ਸਪਰੇਅ ਕਰਨੀ ਆ ਤਾਂ ਕਿ ਜਿਹੜੀ ਸਪਰੇਅ ਕੀਤੀ ਹੋਈ ਮਿੱਟੀ ਆ ਉਹਦੇ 'ਤੇ ਆਪਣਾ ਪੈਰ ਨਾ ਪਵੇ, ਅਤੇ ਉਹਦੇ ਵਾਸਤੇ ਬੜਾ ਵਧੀਆ ਕੰਟਰੋਲ ਹੋ ਜਾਂਦਾ ਨਦੀਨਾਂ ਦਾ, ਮਹੀਨੇ ਤੱਕ ਨਦੀਨ ਨਹੀਂ ਹੁੰਦੇ ਹੈਗੇ।
ਹਾਂਜੀ ਹਾਂ ਜੀ ਜੀ, ਠੀਕ ਸਰ, ਅੱਛਾ ਜੀ, ਰਾਈਟ ਜੀ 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 ਜੀ,
ਅਤੇ ਉਸ ਤੋਂ ਬਾਅਦ ਜੇ ਥੋੜ੍ਹੇ ਘਣੇ ਨਦੀਨ ਆਉਂਦੇ ਆ, ਫਿਰ ਨੋਮਨੀ ਗੋਲਡ ਵਰਗੀਆਂ ਦਵਾਈਆਂ ਨੇ, ਹੋਰ ਵੀ ਦਵਾਈਆਂ ਨੇ।
ਹਾਂਜੀ ਹਾਂਜੀ
ਮਤਲਬ ਮੈਂ ਕਿਸਾਨ ਵੀਰਾਂ ਨੂੰ ਤੁਹਾਡੇ ਮਾਧਿਅਮ ਜ਼ਰੀਏ ਅਪੀਲ ਵੀ ਕਰਾਂਗਾ ਵੀ ਜਦੋਂ ਵੀ ਉਹ ਇਹ ਕਰਦੇ ਆ ਤਾਂ ਸਾਡੇ ਮਹਿਕਮੇ ਦੇ ਨਾਲ ਤਾਲਮੇਲ ਰੱਖਣ।
ਜੀ
ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਆਉਂਦੀ ਆ, ਹਰੇਕ ਬਲੋਕ ਦੇ ਵਿੱਚ ਸਾਡੇ ਦਫ਼ਤਰ ਨੇ, ਉੱਥੇ ਸਾਡੇ ਖੇਤੀਬਾੜੀ ਅਫਸਰ ਨੇ, ਖੇਤੀਬਾੜੀ ਵਿਕਾਸ ਅਫਸਰ ਨੇ, ਖੇਤੀਬਾੜੀ ਵਿਸਥਾਰ ਅਫਸਰ ਨੇ, ਉਹਨਾਂ ਦੇ ਨਾਲ ਤਾਲਮੇਲ ਕਰਨ ਅਤੇ ਉਹ ਬੜਾ ਵਧੀਆ ਰਿਜ਼ਲਟ ਇਹਦਾ ਲੈ ਸਕਦੇ ਆ।
ਜੀ ਜੀ, ਠੀਕ ਠੀਕ ਹੈ ਸਰ।
ਹਾਂਜੀ।
ਤੇ ਇੱਕ ਸਰ ਆਪਾਂ ਗੱਲ ਹੋਰ ਕਰੀਏ, ਜਿਵੇਂ ਆਪਣੇ ਜੋ ਕਿਸਾਨ ਵੀਰ ਨੇ, ਚਲ ਆਪਾਂ ਵੀ ਖੇਤੀ ਕਰਦੇ ਹਾਂ, ਤੁਸੀਂ ਸਾਰੇ ਚੀਜ਼ ਤੋਂ ਜਾਣੂ ਹੋ, ਸੋ ਮਤਲਬ ਅਸੀਂ ਜ਼ਿਆਦਾਤਰ ਦੋ ਫਸਲਾਂ ਦੀ ਡਿਪੈਂਡ ਆ, ਜ਼ਿਆਦਾਤਰ ਜਿਹੜੀਆਂ ਜਿਵੇਂ ਸਾਡੀਆਂ ਦਾਲਾਂ ਹੋ ਗਈਆਂ, ਮੱਕੀ ਹੋ ਗਈ, ਇਹ ਤੋਂ ਵੀ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਇਹਦਾ ਰੀਜ਼ਨ ਕੀ ਹੈ? ਇਹ ਵੀ ਅਵੇਅਰਨੈਸ ਦੀ ਘਾਟ ਆ ਜਾਂ ਇਹਨੂੰ ਪ੍ਰੋਪਰ ਅੱਗੇ ਆਪਾਂ ਕਹਿ ਦਈਏ ਵੀ ਇਹਦੀ ਮਾਰਕੀਟ ਨਹੀਂ ਹੈ?
ਬੜਾ ਵਧੀਆ ਸਵਾਲ ਆ ਤੁਹਾਡਾ। ਜਿਹੜਾ ਝੋਨਾ ਹੈਗਾ, ਉਹ ਕਿਸਾਨ ਇਸੇ ਕਰਕੇ ਕਿ ਉਹਦੀ ਪ੍ਰੋਕਿਉਰਮੈਂਟ ਕਾਫੀ ਸੌਖੀ ਹੋ ਜਾਂਦੀ ਹੈ, ਇਸ ਕਰਕੇ ਉਹ ਕਰਦੇ ਹੀ ਆ ਰਹੇ ਨੇ।
ਜੀ ਬਿਲਕੁਲ। ਜੀ
ਪਰ ਇਹਦੇ ਨਾਲ ਆਪਣਾ ਜ਼ਮੀਨ ਦਾ ਪਾਣੀ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਆਏ ਸਾਲ ਹੇਠਾਂ ਜਾਈ ਜਾਂਦਾ। ਇਸ ਵਾਸਤੇ ਸਰਕਾਰ ਨੇ ਇੱਕ ਐਤਕੀ ਫਸਲੀ ਵਿਭਿੰਨਤਾ ਦੇ ਵਿੱਚ ਬਹੁਤ ਹੀ ਅੱਛੀ ਸਕੀਮ ਲੈ ਕੇ ਆਂਦੀ ਆ।
ਬਿਲਕੁਲ ਬਿਲਕੁਲ। ਜੀ
ਉਹਦੇ ਵਾਸਤੇ ਜੋ ਵੀ ਕਿਸਾਨ ਝੋਨੇ ਤੋਂ ਹਟ ਕੇ ਬਦਲਵੀਂ ਕੋਈ ਵੀ ਫਸਲ ਬੀਜੂਗਾ, ਚਾਹੇ ਕੋਈ ਤੇਲ ਬੀਜ ਆ, ਚਾਹੇ ਕੋਈ ਦਾਲ ਆ, ਚਾਹੇ ਕੋਈ ਮਤਲਬ ਅਨਾਜ ਮੱਕੀ ਹੈਗੀ ਆ, ਕੋਈ ਵੀ ਫਸਲ ਬੀਜਦਾ ਝੋਨੇ ਤੋਂ ਹਟ ਕੇ, ਤਾਂ ਉਹਨੂੰ ਸੱਤ ਹਜ਼ਾਰ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਕਿਸਾਨ ਦੇ ਅਕਾਊਂਟ ਦੇ ਵਿੱਚ ਸਿੱਧਾ ਟਰਾਂਸਫਰ ਕੀਤਾ ਜਾਵੇਗਾ।
ਹਾਂਜੀ। ਜੀ ਸਰ। ਹਾਂਜੀ ਹਾਂਜੀ। ਮੱਕੀ ਹੈਗੀ। ਹਾਂਜੀ ਹਾਂ। ਜੀ ਠੀਕ ਹੈ ਜੀ।
ਉਹਦੇ ਵਾਸਤੇ ਦੋ ਵਾਰੀ ਇਹ ਦੋ ਕਿਸ਼ਤਾਂ ਦੇ ਵਿੱਚ ਪਊਗਾ।
ਜੀ
ਪਹਿਲਾਂ ਜਦੋਂ ਕਿਸਾਨ ਨੇ ਇੱਕ ਫਸਲ ਬੀਜ ਲਈ ਤਾਂ ਉਹਦੀ ਵੈਰੀਫਿਕੇਸ਼ਨ ਕੀਤੀ ਜਾਊਗੀ ਤੇ ਉਹ ਉਦੋਂ ਪੈ ਜਾਊਗਾ, ਤੇ ਦੂਸਰਾ ਕਟਾਈ ਤੋਂ ਬਾਅਦ ਜਿਹੜੀ ਦੂਜੀ ਕਿਸ਼ਤ ਆ ਉਹ ਕਿਸਾਨ ਦੇ ਅਕਾਊਂਟ ਦੇ ਵਿੱਚ ਡਾਇਰੈਕਟ ਪਊਗੀ।
ਹਾਂਜੀ ਹਾਂ। ਜੀ।
ਤੇ ਮੈਂ ਆਸ ਵੀ ਕਰਦਾ ਜੋ ਇਹ ਬਹੁਤ ਵਧੀਆ ਸਕੀਮ ਕਿਸਾਨੀ ਹਿੱਤ ਦੇ ਵਿੱਚ ਸਰਕਾਰ ਲੈ ਕੇ ਆਈ ਆ, ਇਹਦੇ ਨਾਲ ਜਿਹੜਾ ਆਪਣਾ ਝੋਨੇ ਤੋਂ ਬਾਅਦ ਆਪਾਂ ਦੂਸਰੀ ਕੋਈ ਬਦਲਵੀਂ ਫਸਲ ਬੀਜਾਂਗੇ ਤੇ ਜਿਹੜੀ ਆਪਣੀ ਕੁਦਰਤੀ ਦਾਤ ਆ, ਬਹੁਤ ਵਡਮੁੱਲੀ ਦਾਤ ਆ, ਪੰਜਾਬ ਨੂੰ ਕੁਦਰਤ ਨੇ ਦਿੱਤੀ ਪਾਣੀ, ਉਹਦੇ ਆਪਾਂ ਬਚਾਅ ਕਰ ਸਕਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂ। ਠੀਕ ਬਿਲ ਬਿਲਕੁਲ ਠੀਕ। ਇੱਕ ਸਰ, ਜੇ ਬੀਜਾਂ ਦੀ ਗੱਲ ਕਰੀਏ, ਜਿਵੇਂ ਤੁਸੀਂ ਸਾਧਨ ਜਾਂ ਖੇਤੀਬਾੜੀ ਸੰਦ ਨੇ, ਉਹ 'ਤੇ ਸਬਸਿਡੀ ਹੈ। ਜਿਵੇਂ ਆਪਣੇ ਨਵੇਂ ਨਵੇਂ ਆਪਾਂ ਟੈਕਨੋਲੋਜੀ ਦੀ ਗੱਲ ਕਰੀਏ, ਕੋਈ ਵੀ ਫਸਲ ਜਦੋਂ ਆਪਾਂ ਬੀਜਦੇ, ਇੱਕ ਨਵਾਂ ਬੀਜ ਆ ਜਾਂਦਾ, ਜਿਵੇਂ ਕਣਕ ਦੇ ਕਾਫੀ ਸਾਰੇ ਬੀਜ ਨੇ ਜਾਂ ਆਪਣੀ ਜੀਰੀ ਦੇ ਵੀ ਕਾਫੀ ਸਾਰੇ ਬੀਜ ਨੇ, ਉਹ ਬੀਜਾਂ ਦੇ ਵੀ ਕੋਈ ਤੁਹਾਡੇ ਵੱਲੋਂ ਸਬਸਿਡੀ ਦਿੱਤੀ ਜਾਂਦੀ ਹੈ?
ਬੀਜਾਂ ਤੇ ਵੀ ਜਿਸ ਤਰ੍ਹਾਂ ਮੈਂ ਜਿਹੜੇ ਤੁਹਾਨੂੰ ਪੋਰਟਲ ਦੱਸਿਆ agri machinery P B dot com, ਉਸੇ ਉੱਪਰ ਹੀ ਜਦੋਂ ਆਪਾਂ ਝੋਨਾ ਕੱਟ ਲਾਂਗੇ ਤਾਂ ਉਸ ਪੋਰਟਲ ਦੇ ਉੱਤੇ ਆਪਾਂ ਇਹ ਕਣਕ ਦੇ ਬੀਜ ਦੀ ਵੀ ਖਰੀਦ ਕਰ ਸਕਦੇ ਹਾਂ ਤੇ ਉਹਦੇ ਤੇ ਵੀ ਦੋ ਹਜ਼ਾਰ ਪ੍ਰਤੀ ਕਿਸਾਨ ਸਬਸਿਡੀ ਡਾਇਰੈਕਟ ਕਿਸਾਨ ਦੇ ਅਕਾਊਂਟ ਦੇ ਵਿੱਚ ਦਿੱਤੀ ਜਾਂਦੀ, ਦੋ ਕੁਇੰਟਲ ਕਣਕ ਦੇ ਬੀਜ ਤੇ।
ਹਾਂਜੀ। ਅੱਛਾ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ। ਇੱਕ ਸਰ ਸਵਾਲ ਹੋਰ ਆਉਂਦਾ ਇੱਥੇ, ਆਪਾਂ ਕਈ ਵਾਰੀ ਬੀਜ ਅਸੀਂ ਪੋਰਟਲ ਤੋਂ ਖਰੀਦ ਲਿਆ, ਉਹ ਬੀਜ ਮੰਨ ਲਓ ਇਨ ਕੇਸ ਨਹੀਂ ਸ਼ੂਟ ਬੈਠਿਆ, ਜ਼ਮੀਨ ਨੂੰ ਨਹੀਂ ਬੈਠਿਆ, ਜਾਂ ਉਹਦੀ ਪ੍ਰੋਪਰ ਸਾਰੀ ਸਾਂਭ ਸੰਭਾਲ ਵੀ ਹੋ ਗਈ, ਜੋ ਉਹਦੀ ਸਾਂਭ ਸੰਭਾਲ ਦੇ ਲਈ ਦਵਾਈਆਂ ਜਾਂ ਸਪਰੇਆਂ ਕੀਤੀਆਂ ਗਈਆਂ, ਪ੍ਰੋਪਰ ਮੇਨਟੇਨ, ਉਹਦੇ ਬਿੱਲ ਵੀ ਹੈਗੇ ਨੇ, ਜੇ ਇਨ ਕੇਸ ਕੋਈ ਬੀਜ ਖਰਾਬ ਨਿਕਲ ਰਿਹਾ ਤਾਂ ਉਹਦਾ ਕਿਸਾਨ ਨੂੰ ਕੋਈ ਮੁਆਵਜ਼ਾ ਦਿੱਤਾ ਜਾਂਦਾ ਜਾਂ ਨਹੀਂ?
ਹਾਂਜੀ, ਮੈਂ ਤੁਹਾਡੇ ਮਾਧਿਅਮ ਜਰੀਏ ਕਿਸਾਨ ਵੀਰਾਂ ਨੂੰ ਅਪੀਲ ਕਰਾਂਗਾ, ਜਦੋਂ ਕੋਈ ਵੀ ਖੇਤੀ ਇਨਪੁੱਟ ਲੈਂਦੇ ਆ, ਚਾਹੇ ਉਹ ਖਾਦ ਆ, ਚਾਹੇ ਕੋਈ ਕੀੜੇਮਾਰ ਦਵਾਈ ਆ, ਚਾਹੇ ਬੀਜ ਆ, ਤਾਂ ਦੁਕਾਨਦਾਰ ਤੋਂ ਉਹਦਾ ਪੱਕਾ ਬਿੱਲ ਜ਼ਰੂਰ ਲਿਆ ਜਾਵੇ।
ਜੀ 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 ਸਰ।
ਅਸੀਂ ਸਾਰੇ ਕਿਸਾਨਾਂ ਆਪਣੇ ਡੀਲਰਾਂ ਨੂੰ ਜ਼ਿਲ੍ਹੇ ਦੇ ਵਿੱਚ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਉਹ ਕੋਈ ਵੀ ਕਿਸਾਨ ਉਹਨਾਂ ਤੋਂ ਕਿਸੇ ਤਰ੍ਹਾਂ ਦੀ ਕੋਈ ਖੇਤੀ ਸਮੱਗਰੀ ਲੈਂਦਾ ਤਾਂ ਉਹਦਾ ਪੱਕਾ ਬਿੱਲ ਜ਼ਰੂਰ ਦੇਣ।
ਹਾਂਜੀ। ਜੀ।
ਫਿਰ ਵੀ ਜੇ ਕਿਸੇ ਕਿਸਾਨ ਵੀਰ ਨੂੰ ਬਿੱਲ ਲੈਣ ਦੇ ਵਿੱਚ ਜਾਂ ਕਿਸੇ ਕੁਆਲਿਟੀ ਪ੍ਰਤੀ ਕਿਸੇ ਤਰ੍ਹਾਂ ਦੀ ਕੋਈ ਸ਼ੱਕ ਜਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ ਤਾਂ ਉਹ ਸਾਡੇ ਬਲਾਕ ਲੈਵਲ ਦੇ ਦਫ਼ਤਰਾਂ ਨਾਲ ਤਾਲਮੇਲ ਕਰ ਸਕਦਾ ਤੇ ਅਸੀਂ ਉਸ ਕਿਸਾਨ ਦੇ ਹਿੱਤ ਵਾਸਤੇ ਉਹਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਵਚਨਬੱਧ ਹਾਂ।
ਠੀਕ ਆ। ਹਾਂਜੀ ਹਾਂ। ਜੀ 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 ਜੀ। ਜਿਵੇਂ ਅਸੀਂ ਸਰ ਥੋੜ੍ਹਾ ਜਿਹਾ ਪੁਰਾਣੇ ਸਮੇਂ 'ਚ ਜਾਈਏ, ਤੁਹਾਡੇ ਵੇਲੇ ਚੀਜ਼ਾਂ ਹੈਗੀਆਂ ਤੀਆਂ, ਹਾਂ, ਗੰਨੇ ਦੀ ਫਸਲ ਮੈਨੂੰ ਇਹ ਲੱਗਦਾ ਵੀ ਘਰ ਘਰ ਦੀ, ਉਹ ਗੰਨੇ ਤੋਂ ਵੀ ਅਸੀਂ ਜਾਂ ਤਾਂ ਇਹ ਹੋ ਗਿਆ ਵੀ ਜੇ ਮੈਂ ਬੀਜ ਲਿਆ, ਸ਼ਾਇਦ ਆਲੇ ਦੁਆਲੇ ਘੱਟ ਉਹਦੀ ਬਿਜਾਈ ਹੋਵੇ, ਸ਼ਾਇਦ ਇੱਕ ਇੱਕ ਕਰਕੇ ਬਹੁਤ ਜ਼ਿਆਦਾ ਉਹਦਾ ਲੋਕ ਪੁੱਟ ਕੇ ਲੈ ਜਾਣ ਲਿਹਾਜ਼ ਦੇ ਤੌਰ 'ਤੇ, ਸ਼ਾਇਦ ਉਸ ਕਰਕੇ ਘੱਟ ਬੀਜ ਰਿਹਾ ਗੰਨਾ, ਜਾਂ ਗੰਨੇ ਦੇ ਜਿਹੜੀ ਉਹ ਪੇਮੈਂਟ ਆ ਉਹਦੇ ਵਿੱਚ ਦਿੱਕਤ ਆ, ਲੋਕ ਇਸ ਤੋਂ ਵੀ ਕਿਉਂ ਪਰਹੇਜ਼ ਕਰ ਰਹੇ ਨੇ?
ਹਾਂਜੀ। ਨਹੀਂ, ਪੇਮੈਂਟ ਮਤਲਬ ਕਿਸੇ ਕਿਸੇ ਮਿਲ ਦੀ ਕੋਈ ਹੋ ਸਕਦੀ ਹੈ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਈ ਹੋਵੇ, ਪਰ ਜਿਸ ਤਰ੍ਹਾਂ ਆਪਣੇ ਏਰੀਏ ਨੂੰ ਅਮਲੋਹ ਖੰਡ ਮਿੱਲ ਪੈਂਦੀ ਆ ਅਤੇ ਉਹਦੀ ਬੜੇ ਟਾਈਮਲੀ ਮਿੱਲ ਵੱਲੋਂ ਵੀ ਉਹਦੀ ਪੇਮੈਂਟ ਕਰ ਦਿੱਤੀ ਗਈ ਸੀ ਅਤੇ ਉਸ ਤੋਂ ਬਿਨਾਂ ਪੰਜਾਹ ਤੋਂ ਪਚਵੰਜਾ ਰੁਪਈਏ ਪ੍ਰਤੀ ਕੁਇੰਟਲ ਪੰਜਾਬ ਸਰਕਾਰ ਵੱਲੋਂ ਕਿਸਾਨ ਨੂੰ ਦਿੱਤਾ ਜਾਂਦਾ, ਉਹ ਵੀ ਸਾਰੀ ਪੇਮੈਂਟ ਆ ਆਪਣੇ ਏਰੀਏ ਦੀ ਬਿਲਕੁਲ ਹੋ ਚੁੱਕੀ ਆ।
ਕਹਿਣ ਦਾ ਭਾਵ। ਜੀ ਜੀ ਹਾਂਜੀ ਹਾਂ ਜੀ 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 ਜੀ
ਅਤੇ ਮੈਂ ਤੁਹਾਡੇ ਮਾਧਿਅਮ ਜ਼ਰੀਏ ਇਹ ਵੀ ਅਪੀਲ ਕਰਾਂਗਾ ਵੀ ਜਿਸ ਤਰ੍ਹਾਂ ਇਹ ਬਦਲਵੀਆਂ ਫਸਲਾਂ ਨੇ, ਜਿਸ ਤਰ੍ਹਾਂ ਗੰਨਾ ਹੈਗਾ, ਇਹਦੀ ਵੀ ਆਪਾਂ ਬਿਜਾਈ ਜ਼ਰੂਰ ਕਰੀਏ, ਕਿਉਂਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਜੇ ਸਾਰੇ ਪਿੰਡ ਦੇ ਵਿੱਚ ਇੱਕ ਜਾਂ ਦੋ ਕਿੱਲੇ ਹੋਣਗੇ ਤਾਂ ਉਹ ਕੁਛ ਮਤਲਬ ਗੰਨਾ ਲਿਜਾ ਸਕਦਾ ਕੋਈ ਨਾਲ ਦਾ ਗੁਆਂਢੀ, ਪਰ ਜਦੋਂ ਹਰੇਕ ਕਿਸਾਨ ਕੋਲੇ, ਹਰੇਕ ਕਿਸਾਨ ਦੇ ਖੇਤ ਵਿੱਚ ਗੰਨਾ ਹੋਊਗਾ ਤਾਂ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਊ।
ਜੀ ਹਾਂ ਹਾਂ ਬਿਲਕੁਲ ਬਿਲਕੁਲ ਹਾਂਜੀ ਹਾਂ ਹਾਂ ਬਿਲਕੁਲ ਨੇਚਰਲੀ ਗੱਲ, ਬਿਲਕੁਲ ਹਾਂ ਜੀ। ਤੇ ਹੋਰ ਸਰ ਇਸ ਤੋਂ ਇਲਾਵਾ ਕੀ ਤੁਹਾਡੀਆਂ ਮਤਲਬ ਮਹਿਕਮੇ ਵੱਲੋਂ ਸਕੀਮਾਂ ਨੇ ਜੋ ਸਾਡੇ ਕਿਸਾਨ ਵੀਰ ਫਾਇਦਾ ਲੈ ਸਕਣ?
ਇਹਦੇ ਵਿੱਚ ਇੱਕ ਹੁਣ ਸਕੀਮ ਚੱਲ ਰਹੀ ਆ ਸਮੈਮ ਦੀ, ਜਿਸ ਤਰ੍ਹਾਂ ਮਸ਼ੀਨਰੀ ਦੀ ਤੁਸੀਂ ਗੱਲ ਕੀਤੀ ਆ, ਪਹਿਲਾਂ ਸੀ ਆਰ ਐਮ ਦੀ ਉਹ ਹੋ ਗਈ, ਉਹਦੇ ਵਾਸਤੇ ਅਪਲਾਈ ਹੋ ਗਿਆ, ਪਰ ਇਹ ਚੌਦਾਂ ਅਗਸਤ ਤੱਕ ਆਪਾਂ ਅਪਲਾਈ ਕਰ ਸਕਦੇ ਹਾਂ।
ਜੀ ਹਾਂਜੀ
ਉਹਦੇ ਵਿੱਚ ਕਈ ਮਸ਼ੀਨਾਂ ਨੇ, ਜਿਸ ਤਰ੍ਹਾਂ ਆਲੂ ਪੁੱਟਣ ਵਾਲੀ ਮਸ਼ੀਨ ਹੈ, ਆਲੂ ਬੀਜਣ ਵਾਲੀ ਮਸ਼ੀਨ ਹੈ, ਨਿਊਮੈਟਿਕ ਪਲਾਂਟਰ ਹੈ ਅਤੇ ਟਰੈਕਟਰ ਆਪਰੇਟਡ ਸਪਰੇ ਹੈ, ਜਾਂ ਜਿਹੜੀ ਤੇਲ ਕੱਢਣ ਵਾਲੀ ਮਿੱਲ ਹੈ, ਕੋਹਲੂ ਆਪਾਂ ਕਹਿ ਸਕਦੇ ਹਾਂ, ਉਹ ਵੀ ਇਹਦੇ ਵਿੱਚ ਹੈਗਾ।
ਜੀ ਜੀ ਠੀਕ ਹੈ ਜੀ ਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ ਠੀਕ ਹੈ ਜੀ।
ਉਹਦੇ ਵਾਸਤੇ ਵੀ ਕਿਸਾਨਾਂ ਨੂੰ ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ।
ਠੀਕ। ਕੈਂਪ ਦੀ ਗੱਲ ਕਰੀਏ ਜਾਂ ਸੈਮੀਨਾਰ ਦੀ ਗੱਲ ਕਰੀਏ, ਉਹ ਜਿਹੜੀਆਂ ਫਸਲਾਂ ਆਉਂਦੀਆਂ ਨੇ ਉਹਨਾਂ ਤੋਂ ਪਹਿਲਾਂ ਤੁਹਾਡੇ ਵੱਲੋਂ ਕੀ ਕੀ ਕਿਸਾਨਾਂ ਨੂੰ ਉਪਰਾਲੇ ਕਰਵਾਏ ਜਾਂਦੇ ਨੇ?
ਉਸ ਵਾਸਤੇ ਸਾਰੇ ਜ਼ਿਲ੍ਹਾ ਲੈਵਲ 'ਤੇ ਸਾਉਣੀ ਦੀ ਫਸਲ ਤੋਂ ਪਹਿਲਾਂ ਇੱਕ ਅਤੇ ਹਾੜ੍ਹੀ ਦੀ ਫਸਲ ਤੋਂ ਪਹਿਲਾਂ ਇੱਕ ਜ਼ਿਲ੍ਹਾ ਪੱਧਰ 'ਤੇ ਅਸੀਂ ਕਿਸਾਨ ਸਿਖਲਾਈ ਕੈਂਪ ਕਰਦੇ ਹਾਂ।
ਹਾਂਜੀ ਹਾਂਜੀ ਜੀ
ਉਸ ਤੋਂ ਬਾਅਦ ਹਰੇਕ ਬਲੋਕ ਲੈਵਲ 'ਤੇ ਅਸੀਂ ਕੈਂਪ ਕਰਦੇ ਹਾਂ, ਮਤਲਬ ਉਹ ਹਾੜ੍ਹੀ ਦਾ ਵੀ ਇੱਕ, ਸਾਉਣੀ ਦਾ ਵੀ ਇੱਕ, ਅਤੇ ਉਸ ਤੋਂ ਬਿਨਾਂ ਸਾਰਾ ਸਾਲ ਜਿਹੜਾ ਨਿਰੰਤਰ ਇਹ ਟ੍ਰੇਨਿੰਗ ਦਾ ਸਿਲਸਿਲਾ, ਕੈਂਪਾਂ ਦਾ ਸਿਲਸਿਲਾ, ਕਿਸਾਨਾਂ ਦੇ ਖੇਤਾਂ ਤੱਕ ਜਾ ਕੇ, ਸਾਂਝੀਆਂ ਜਗ੍ਹਾ 'ਤੇ ਜਾ ਕੇ ਸਾਡੇ ਜਿਹੜੇ ਖੇਤੀਬਾੜੀ ਵਿਕਾਸ ਅਫਸਰ ਨੇ, ਖੇਤੀਬਾੜੀ ਅਫਸਰ ਨੇ, ਖੇਤੀਬਾੜੀ ਵਿਸਥਾਰ ਅਫਸਰ ਨੇ, ਉਹ ਲਗਾਤਾਰ ਕਿਸਾਨ ਦੇ ਟੱਚ ਦੇ ਵਿੱਚ ਰਹਿੰਦੇ ਨੇ ਅਤੇ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਹਮੇਸ਼ਾ ਉਹਦੇ ਨਾਲ ਖੜ੍ਹਦੇ ਨੇ।
ਹਾਂਜੀ ਹਾਂ ਹਾਂਜੀ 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 ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਜੀ। ਬਸ ਮੇਰਾ ਲਾਸਟ ਸਵਾਲ ਇਹੀ ਹੈ, ਅਗਰ ਕੋਈ ਕਿਸਾਨ ਇਹ ਕੈਂਪ ਨੂੰ ਜੁਆਇਨ ਕਰਨਾ ਚਾਹੁੰਦਾ ਹੋਵੇ ਜਾਂ ਕੋਈ ਆਪਣੀ ਸਹੂਲਤ ਲਈ ਤੁਹਾਡੇ ਮਹਿਕਮੇ ਵੱਲੋਂ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਤਾਂ ਕੋਈ ਬਲਾਕ ਪੱਧਰ ਜਾਂ ਡਿਸਟ੍ਰਿਕਟ ਪੱਧਰ ਕਿੱਥੇ ਮਿਲ ਸਕਣ ਉਹ?
ਡਿਸਟ੍ਰਿਕਟ ਪੱਧਰ 'ਤੇ ਸਾਡਾ ਆਪਾਂ ਦਫ਼ਤਰ ਦੇ ਵਿੱਚ ਬੈਠੇ ਹੀ ਹਾਂ ਜੀ, ਬਾਰਾਂਦਰੀ ਦੇ ਵਿੱਚ ਦਫ਼ਤਰ ਆ ਪਟਿਆਲੇ ਮੁੱਖ ਖੇਤੀਬਾੜੀ ਅਫਸਰ ਦਾ।
ਜੀ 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 ਸਰ ਹਾਂਜੀ
ਉਸ ਤੋਂ ਬਿਨਾਂ ਹਰੇਕ ਬਲੋਕ ਦੇ ਵਿੱਚ ਸਾਡਾ ਪਟਿਆਲੇ ਬਲੋਕ ਦੇ ਵਿੱਚ, ਨਾਭੇ ਬਲੋਕ ਦੇ ਵਿੱਚ, ਰਾਜਪੁਰੇ ਬਲੋਕ ਦੇ ਵਿੱਚ, ਭੁੰਨਰਹੇੜੀ ਬਲੋਕ ਦੇ ਵਿੱਚ, ਸਮਾਣਾ ਬਲੋਕ ਦੇ ਵਿੱਚ ਅਤੇ ਘਨੌਰ ਬਲੋਕ ਦੇ ਵਿੱਚ ਬਲੋਕ ਹੈੱਡਕੁਆਟਰਾਂ 'ਤੇ ਸਾਡੇ ਦਫ਼ਤਰ ਨੇ।
ਜੀ ਜੀ ਹਾਂਜੀ ਜੀ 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 ਜੀ
ਉੱਥੇ ਸਾਡੇ ਬਲਾਕ ਖੇਤੀਬਾੜੀ ਅਫਸਰ ਬੈਠਦੇ ਨੇ ਅਤੇ ਖੇਤੀਬਾੜੀ ਵਿਕਾਸ ਅਫਸਰ ਬੈਠਦੇ ਨੇ।
ਠੀਕ ਹੈ ਸਰ ਜੀ ਹਾਂਜੀ
ਜਦੋਂ ਕਿਸੇ ਵੀ ਕਿਸਾਨ ਵੀਰ ਨੂੰ ਕਿਸੇ ਤਰ੍ਹਾਂ ਦੀ ਕੋਈ ਖੇਤੀਬਾੜੀ ਦੇ ਨਾਲ ਸੰਬੰਧਿਤ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਪ੍ਰਾਪਤ ਕਰਨੀ ਚਾਹੁੰਦਾ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ, ਕੋਈ ਖੇਤੀ ਇਨਪੁਟ ਲੈਂਦਾ ਉਹਦੇ ਵਿੱਚ ਕੋਈ ਸਮੱਸਿਆ ਆਉਂਦੀ ਆ, ਜਾਂ ਉਹਨੂੰ ਕੋਈ ਕੀੜੇ ਦੀ ਸਮੱਸਿਆ ਆਉਂਦੀ ਆ, ਕੋਈ ਬਿਮਾਰੀ ਦੀ ਸਮੱਸਿਆ ਆਉਂਦੀ ਆ ਤਾਂ ਉਹ ਸਾਡੇ ਬਲਾਕ ਦਫ਼ਤਰਾਂ ਦੇ ਨਾਲ ਤਾਲਮੇਲ ਕਰ ਸਕਦਾ।
ਬਿਲਕੁਲ ਹਾਂਜੀ ਹਾਂ ਹਾਂਜੀ ਹਾਂ ਠੀਕ। ਇੱਕ ਮੇਰਾ ਸਰ ਹੋਰ ਧਿਆਨ ਚ ਆ ਗਿਆ ਮੇਰੇ ਸਵਾਲ ਕਿਸਾਨ ਮੇਲਿਆਂ ਬਾਰੇ। ਕਿਸਾਨ ਮੇਲਿਆਂ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਕੀ ਪ੍ਰਬੰਧ ਨੇ ਜਾਂ ਕੀ ਉਪਰਾਲੇ ਨੇ?
ਕਿਸਾਨ ਮੇਲੇ, ਜੋ ਆਪਾਂ ਇਹ ਕਿਸਾਨ ਕੈਂਪਾਂ ਦੀ ਗੱਲ ਕੀਤੀ ਆ, ਇਹਨੂੰ ਆਪਾਂ ਕਿਸਾਨ ਮੇਲੇ ਦਾ ਨਾਮ ਵੀ ਲੈ ਸਕ ਦੇ ਸਕਦੇ ਹਾਂ ਤੇ ਕਿਸਾਨ ਕੈਂਪ ਦਾ ਨਾਮ ਵੀ ਦੇ ਸਕਦੇ ਹਾਂ, ਮਤਲਬ ਇਹ ਸਾਡੇ ਵੱਲੋਂ ਕੀਤੇ ਜਾਂਦੇ
ਹਾਂਜੀ ਹਾਂ, ਅੱਛਾ ਜੀ, ਠੀਕ ਹੈ। ਮਤਲਬ ਮੇਨ ਤੁਹਾਡਾ ਮੁੱਖ ਮਕਸਦ ਇਹ ਹੈ ਵੀ ਜਾਣਕਾਰੀ ਦੇਣਾ ਹਰੇਕ ਚੀਜ਼ ਬਾਰੇ।
ਜਾਣਕਾਰੀ। ਤੇ ਤੁਹਾਡੇ ਮਾਧਿਅਮ ਜਰੀਏ ਮੈਂ ਕਿਸਾਨ ਵੀਰਾਂ ਨੂੰ ਇੱਕ ਅਪੀਲ ਕਰਨੀ ਚਾਹਾਂਗਾ, ਜਿਸ ਤਰ੍ਹਾਂ ਤੁਸੀਂ ਆਮ ਸੁਣਿਆ ਹੋਊਗਾ ਇੱਕ ਪੀਐਮ ਕਿਸਾਨ ਨਿਧੀ ਸਨਮਾਨ ਯੋਜਨਾ ਸਰਕਾਰ ਵੱਲੋਂ ਛੇ ਹਜ਼ਾਰ ਰੁਪਈਏ ਸਾਲ ਦੇ ਵਿੱਚ ਪ੍ਰਤੀ ਕਿਸਾਨ ਦਿੱਤੇ ਜਾਂਦੇ ਆ।
ਜੀ ਬਿਲਕੁਲ ਸਰ। ਹਾਂਜੀ, ਬਿਲਕੁਲ ਬਿਲਕੁਲ,
ਉਹਦੇ ਵਾਸਤੇ ਨਾ ਪਿਛਲੇ ਸਮੇਂ ਦੇ ਵਿੱਚ ਇਹ ਹੋਇਆ, ਕੁਝ ਕਿਸਾਨਾਂ ਦੀ ਜਿਹੜੀ ਇਹ ਪੇਮੈਂਟ ਆ ਰੁਕ ਗਈ ਆ।
ਹਾਂਜੀ ਹਾਂ, ਠੀਕ ਹੈ ਸਰ।
ਉਹਦੇ ਦੋ ਤਿੰਨ ਕਾਰਨ ਹੋ ਸਕਦੇ ਆ। ਉਹਦੇ ਵਿੱਚ ਇੱਕ ਤਾਂ ਕਿਸਾਨ ਦਾ ਜਿਹੜਾ ਆਧਾਰ ਕਾਰਡ ਆ ਉਹ ਬੈਂਕ ਦੇ ਨਾਲ ਜੁੜਿਆ ਹੋਇਆ ਹੋਣਾ ਚਾਹੀਦਾ ਹੈਗਾ, ਦੂਸਰਾ ਉਹਦੀ ਈ ਕੇ ਵਾਈ ਸੀ ਕਰਵਾਈ ਹੋਣੀ ਚਾਹੀਦੀ ਆ।
ਜੀ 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 ਸਰ,
ਜੇ ਇਹ ਜੇ ਦੋਨਾਂ ਦੋ ਚੀਜ਼ਾਂ ਦੇ ਵਿੱਚੋਂ ਇੱਕ ਵੀ ਚੀਜ਼ ਨਹੀਂ ਹੋਊਗੀ ਤਾਂ ਜਿਹੜੀ ਅਗਲੀ ਕਿਸ਼ਤ ਆ ਉਹ ਕਿਸਾਨ ਨੂੰ ਨਹੀਂ ਪ੍ਰਾਪਤ ਹੋ ਸਕੂਗੀ।
ਠੀਕ ਠੀਕ ਸਰ।
ਤੇ ਮੈਂ ਤੁਹਾਡੇ ਜਰੀਏ ਕਿਸਾਨਾਂ ਨੂੰ ਅਪੀਲ ਕਰਨੀ ਚਾਹਾਂਗਾ, ਬੇਨਤੀ ਕਰਨਾ ਚਾਹਾਂਗਾ ਵੀ ਕਿਸੇ ਕਿਸਾਨ ਵੀਰ ਦਾ ਕੋਈ ਆਧਾਰ ਕਾਰਡ ਲਿੰਕ ਨਹੀਂ ਹੋਇਆ ਬੈਂਕ ਦੇ ਨਾਲ ਜਾਂ ਈ ਕੇ ਵਾਈ ਸੀ ਨਹੀਂ ਹੋਈ ਤਾਂ ਉਹ ਸਾਡੇ ਦਫ਼ਤਰ ਨਾਲ ਤਾਲਮੇਲ ਕਰਕੇ ਜਾਂ ਕਾਮਨ ਸਰਵਿਸ ਸੈਂਟਰ ਆ ਉੱਥੇ ਜਾਂ ਆਪਦੇ ਮੋਬਾਈਲ ਤੋਂ, ਮਤਲਬ ਕਿਤੋਂ ਵੀ ਉਹ ਈ ਕੇ ਵਾਈ ਸੀ ਜ਼ਰੂਰ ਕਰਵਾਉਣ ਤਾਂ ਕਿ ਉਹ ਇਹ ਜੋ ਮਹੱਤਵਪੂਰਨ ਸਕੀਮ ਆ ਉਹਦਾ ਫਾਇਦਾ ਲੈ ਸਕਣ।
ਜੀ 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 ਜੀ, ਹਾਂਜੀ ਹਾਂ, ਹਾਂਜੀ ਜੀ, ਵਾਹ ਜੀ ਵਾਹ। ਤੋਂ ਬਿਨਾਂ ਵੀ ਤੁਹਾਡਾ ਕੋਈ ਹੋਰ ਸਵਾਲ ਹੈ ਕਿ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ, ਆਪਾਂ ਸਰ ਤੋਂ ਫੇਰ ਟਾਈਮ ਲੈਣ ਦੀ ਕੋਸ਼ਿਸ਼ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਸਰ ਵੱਲੋਂ ਸਕੀਮਾਂ ਬਾਰੇ ਡਿਟੇਲ ਵਿੱਚ ਦੱਸਿਆ ਗਿਆ, ਜਾਂ ਮੇਲਿਆਂ ਬਾਰੇ ਗੱਲ ਕਰੀਏ, ਕੈਂਪਾਂ ਬਾਰੇ ਗੱਲ ਕਰੀਏ, ਜਾਂ ਹੋਰ ਵੀ ਸਬਸਿਡੀ ਦੇ ਪ੍ਰੋਸੈਸ ਬਾਰੇ ਗੱਲ ਕਰੀਏ, ਤਾਂ ਕਿ ਇਹ ਜਾਣਕਾਰੀ ਡੋਰ ਟੂ ਡੋਰ ਪਹੁੰਚਣੀ ਚਾਹੀਦੀ ਹੈ। ਜਦੋਂ ਸਾਡੇ ਲਵੇ ਜਾਣਕਾਰੀ ਡੋਰ ਟੂ ਡੋਰ ਪਹੁੰਚਦੀ ਹੈ, ਫੇਰ ਹੀ ਅਸੀਂ ਆਪਣੀਆਂ ਫਸਲਾਂ ਤੋਂ ਜਾਂ ਅਸੀਂ ਆਪਣੇ ਸਾਧਨਾਂ ਤੋਂ ਭਰਪੂਰ ਫਾਇਦਾ ਲੈ ਸਕਦੇ ਹਾਂ। ਸੋ ਇੰਨੀ ਕੁ ਜਾਣਕਾਰੀ ਦੇ ਲਈ ਸਰ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਕਰਦੇ ਹਾਂ। ਸੋ ਆਪਣੇ ਪੇਜ ਨੂੰ, ਚੈਨਲ ਨੂੰ ਫੋਲੋ ਕਰਨਾ, ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਇਜਾਜ਼ਤ। ਇੱਕ ਵਾਰ ਸਰ ਦਾ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।